ਤੁਹਾਡਾ ਸਵਾਗਤ ਹੈ ਸਾਡੇ ਹੌਸਲਾ ਤੇ ਇਲਾਜ ਚੈਨਲ ਵਿੱਚ। ਅੱਜ ਤੁਹਾਨੂੰ ਅਸੀਂ ਦੱਸਾਂਗੇ ਕੁਝ ਇਹੋ ਜਿਹੇ ਨੁਸਖੇ ਜੋ ਤੁਹਾਨੂੰ ਰੋਜ਼ਾਨਾ ਜ਼ਿੰਦਗੀ ਵਿੱਚ ਮਦਦ ਕਰਨਗੇ। ਨੰਬਰ 1, ਜੋੜਾਂ ਅਤੇ ਗੋਡਿਆਂ ਦੇ ਦਰਦ 'ਚ ਐਲੋਵੇਰਾ ਖਾਣ ਨਾਲ ਫਾਇਦਾ ਹੁੰਦਾ ਹੈ। ਨੰਬਰ 2, ਅਜਵਾਇਣ ਦੀ ਵਰਤੋਂ ਕਰਨ ਵਾਲੇ ਹਮੇਸ਼ਾ ਸਿਹਤਮੰਦ ਰਹਿੰਦੇ ਹਨ। ਨੰਬਰ 3, ਜੇਕਰ ਤੁਹਾਨੂੰ ਤੁਰਦੇ ਤੁਰਦੇ ਸਾਹ ਚੜ੍ਹਦਾ ਹੈ ਤਾਂ ਤੁਹਾਨੂੰ 1 ਘੰਟਾ ਓਮ ਵਿਲੋਮ, ਜੋ ਇੱਕ ਯੋਗਾ ਹੈ, ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 4, ਪਤਲੇ ਲੋਕ ਜੇਕਰ ਖਜੂਰ ਦੇ ਨਾਲ ਭੁੰਨੇ ਹੋਏ ਛੋਲਿਆਂ ਦਾ ਸੇਵਨ ਕਰਦੇ ਹਨ, ਭਾਰ ਬਹੁਤ ਜਲਦੀ ਨਾਲ ਵਧਣ ਲੱਗਦਾ ਹੈ। ਨੰਬਰ 5, ਜਿਹੜੇ ਲੋਕ ਦੁੱਧ ਵਿੱਚ ਮਖਾਣੇ ਉਬਾਲ ਕੇ ਪੀਂਦੇ ਹਨ, ਉਹਨਾਂ ਨੂੰ ਕਮਰ ਦਰਦ ਅਤੇ ਸਰੀਰ ਦਰਦ ਵਿੱਚ ਰਾਹਤ ਮਿਲਦੀ ਹੈ। ਨੰਬਰ 6, ਖਾਲੀ ਪੇਟ ਸੌਂਫ ਦਾ ਪਾਣੀ ਪੀਣ ਨਾਲ ਭਾਰ ਬਹੁਤ ਤੇਜ਼ੀ ਨਾਲ ਘਟਦਾ ਹੈ। ਨੰਬਰ 7, ਜੇਕਰ ਬੱਚਿਆਂ ਨੂੰ ਵਾਰ-ਵਾਰ ਪੇਟ ਵਿੱਚ ਕੀੜੇ ਹੋ ਜਾਂਦੇ ਹਨ, ਉਹਨਾਂ ਨੂੰ ਰੋਜ਼ ਟਮਾਟਰ ਤੇ ਸਾਦਾ ਨਮਕ ਲਗਾ ਕੇ ਖਾਣ ਲਈ ਦਿਓ। ਇਸ ਨਾਲ ਕੀੜੇ ਮਰ ਜਾਣਗੇ। ਨੰਬਰ 8, ਜੇ ਤੁਹਾਨੂੰ ਮਸੂੜਿਆਂ ਵਿੱਚ ਦਰਦ ਹੈ ਤਾਂ ਤੁਹਾਨੂੰ ਸਰ੍ਹੋਂ ਦੇ ਤੇਲ ਵਿੱਚ ਇੱਕ ਚੁਟਕੀ ਨਮਕ ਮਿਲਾ ਕੇ ਦੰਦਾਂ ਅਤੇ ਮਸੂੜਿਆਂ ਦੀ ਮਾਲਿਸ਼ ਕਰਨ ਨਾਲ ਦੰਦ ਚਮਕਦਾਰ ਅਤੇ ਮਸੂੜੇ ਸਿਹਤਮੰਦ ਰਹਿੰਦੇ ਹਨ। ਨੰਬਰ 9, ਪਿਸ਼ਾਬ ਕਰਕੇ ਕਦੇ ਵੀ ਤੁਰੰਤ ਪਾਣੀ ਨਾ ਪੀਓ, ਨਹੀਂ ਤਾਂ ਪਿਸ਼ਾਬ ਪੀਲੇ ਰੰਗ ਦਾ ਆਉਣ ਲੱਗ ਜਾਵੇਗਾ। ਨੰਬਰ 10, ਜੇਕਰ ਅਸੀਂ ਬੈਂਗਣ ਦਾ ਸਲਾਦ ਬਣਾ ਕੇ ਖਾ ਲਈਏ, ਇਸ ਨਾਲ ਸਾਡਾ ਦਿਲ ਬਹੁਤ ਮਜ਼ਬੂਤ ਬਣਦਾ ਹੈ। ਨੰਬਰ 11, ਜੇਕਰ ਅਸੀਂ ਰਾਤ ਦੇ ਸਮੇਂ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀ ਲਈਏ ਤਾਂ ਸਾਡੀਆਂ ਅੱਖਾਂ ਦੀ ਰੋਸ਼ਨੀ ਬਹੁਤ ਤੇਜ਼ੀ ਨਾਲ ਵਧਣ ਲੱਗਦੀ ਹੈ। ਨੰਬਰ 12, ਅੱਧੀ ਰਾਤ ਨੂੰ ਉੱਠ ਕੇ ਸਾਨੂੰ ਕੁਝ ਵੀ ਨਹੀਂ ਖਾਣਾ ਚਾਹੀਦਾ। ਅਜਿਹਾ ਕਰਨ ਨਾਲ ਪੇਟ ਵਿੱਚ ਪਾਣੀ ਭਰ ਜਾਂਦਾ ਹੈ। ਨੰਬਰ 13, ਸਾਨੂੰ ਕਦੇ ਵੀ ਖਾਲੀ ਪੇਟ ਚਾਹ ਨਹੀਂ ਪੀਣੀ ਚਾਹੀਦੀ। ਇਸ ਨਾਲ ਪੇਟ ਵਿੱਚ ਗੈਸ ਤੇ ਤੇਜ਼ਾਬ ਆਉਂਦਾ ਹੈ। ਨੰਬਰ 14, ਬਹੁਤ ਹੀ ਸਾਰੇ ਲੋਕ ਅਜਿਹੇ ਹਨ ਜੋ ਨਹਾਉਣ ਤੋਂ ਬਾਅਦ ਬੱਚੇ ਦੇ ਜਾਂ ਆਪ ਦੇ ਅੱਖਾਂ ਵਿੱਚ ਸੁਰਮਾ ਪਾ ਲੈਂਦੇ ਹਨ। ਸਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਇਸ ਨਾਲ ਅੱਖਾਂ ਦੀ ਰੋਸ਼ਨੀ ਘਟਦੀ ਹੈ।
ਨੰਬਰ 15, ਜਿਹੜੇ ਲੋਕ ਲੋਹੇ ਦੇ ਭਾਂਡੇ ਵਿੱਚੋਂ ਦੁੱਧ ਪੀਂਦੇ ਹਨ, ਉਹਨਾਂ ਦਾ ਹਾਜ਼ਮਾ ਖਰਾਬ ਹੋ ਜਾਂਦਾ ਹੈ। ਇਸ ਲਈ ਸਾਨੂੰ ਲੋਹੇ ਦੇ ਭਾਂਡੇ ਵਿੱਚ ਦੁੱਧ ਕਦੇ ਵੀ ਨਹੀਂ ਪੀਣਾ ਚਾਹੀਦਾ। ਨੰਬਰ 16, ਬਹੁਤ ਸਾਰੇ ਲੋਕ ਇੱਦਾਂ ਦੇ ਹਨ ਜੋ ਨਹਾਉਣ ਤੋਂ ਬਾਅਦ ਤੁਰੰਤ ਹੀ ਸੌ ਜਾਂਦੇ ਹਨ। ਅਜਿਹਾ ਕਰਨ ਦੇ ਨਾਲ ਸਾਡਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 17, ਸਾਨੂੰ ਚਾਹ ਜਾਂ ਦੁੱਧ ਪੁਣਨ ਵੇਲੇ ਪਲਾਸਟਿਕ ਦੀ ਪੂਣੀ ਨਹੀਂ ਵਰਤਣੀ ਚਾਹੀਦੀ, ਕਿਉਂਕਿ ਪਲਾਸਟਿਕ ਦੀ ਪੂਣੀ ਦਾ ਪਲਾਸਟਿਕ ਪਿਘਲ ਕੇ ਚਾਹ ਜਾਂ ਦੁੱਧ ਵਿੱਚ ਪੈ ਜਾਂਦਾ ਹੈ, ਜੋ ਸਾਡੇ ਲਈ ਹਾਨੀਕਾਰਕ ਹੈ। ਨੰਬਰ 18, ਧੁੰਨੀ ਵਿੱਚ ਗਾਂ ਦਾ ਘਿਓ ਪਾਉਣ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਹੈ। ਨੰਬਰ 19, ਜੇਕਰ ਤੁਹਾਡਾ ਸਰੀਰ ਥਕਾਵਟ ਮਹਿਸੂਸ ਕਰਦਾ ਹੈ ਤਾਂ ਭੁੰਨੇ ਹੋਏ ਛੋਲਿਆਂ ਵਿੱਚ ਗੁੜ ਪਾ ਕੇ ਖਾਓ। ਨੰਬਰ 20, ਜੇਕਰ ਤੁਹਾਡੀ ਚਮੜੀ ਰੁੱਖੀ ਹੋਈ ਹੈ ਤਾਂ ਨਾਰੀਅਲ ਦੇ ਤੇਲ ਵਿੱਚ ਕਪੂਰ ਮਿਲਾ ਕੇ ਖਾਓ। ਨੰਬਰ 21, ਜੇਕਰ ਤੁਹਾਡੇ ਮੂੰਹ ਵਿੱਚੋਂ ਬਦਬੂ ਆਉਂਦੀ ਹੈ ਤਾਂ ਤੁਸੀਂ ਰੋਜ਼ ਸੌਂਫ ਦਾ ਸੇਵਨ ਕਰੋ। ਨੰਬਰ 22, ਜੇ ਤੁਹਾਡੇ ਮੂੰਹ ਵਿੱਚ ਛਾਲੇ ਹੋ ਗਏ ਹੈ ਤਾਂ ਜਾਇਫਲ ਕਾੜ੍ਹੇ ਨਾਲ ਗਰਾਰੇ ਕਰੋ, ਮੂੰਹ ਵਿੱਚ ਹੋਏ ਛਾਲੇ ਠੀਕ ਹੋ ਜਾਣਗੇ। ਨੰਬਰ 23, ਸਾਨੂੰ ਕਦੇ ਵੀ ਮੰਜੇ ਜਾਂ ਬੈੱਡ ਥੱਲੇ ਝਾੜੂ ਨਹੀਂ ਰੱਖਣਾ ਚਾਹੀਦਾ। ਨੰਬਰ 24, ਜਦੋਂ ਅਸੀਂ ਪਿਆਸ ਲੱਗਣ ਤੇ ਪਾਣੀ ਨਹੀਂ ਪੀਂਦੇ ਤਾਂ ਇਸ ਨਾਲ ਸਾਡਾ ਲੀਵਰ ਖਰਾਬ ਹੋ ਜਾਂਦਾ ਹੈ। ਨੰਬਰ 25, ਜੇ ਤੁਹਾਡੇ ਪੇਟ ਵਿੱਚ ਗੈਸ ਹੈ ਤਾਂ ਧੁੰਨੀ ਵਿੱਚ ਹਿੰਗ ਦਾ ਲੇਪ ਲਗਾਓ, ਇਸ ਨਾਲ ਗੈਸ ਵਿੱਚ ਰਾਹਤ ਮਿਲੇਗੀ। ਨੰਬਰ 26, ਕਬਜ਼ ਦੀ ਸਮੱਸਿਆ ਦੂਰ ਕਰਨ ਲਈ ਰੋਜ਼ਾਨਾ ਖਾਲੀ ਪੇਟ ਪਪੀਤੇ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 27।
ਚੌਲ ਜਾਂ ਖੰਡ ਦੇ ਡੱਬੇ ਵਿੱਚ ਇੱਕ ਟੁਕੜਾ ਨਿੰਬੂ ਦਾ ਰੱਖਣ ਨਾਲ ਇਹਨਾਂ ਵਿੱਚ ਕੀੜੇ ਨਹੀਂ ਆਉਂਦੇ। ਨੰਬਰ 28, ਹੱਥਾਂ ਨਾਲ ਕੱਪੜੇ ਧੋਣ ਨਾਲ ਮਾਨਸਿਕ ਤਣਾਅ ਤੋਂ ਰਾਹਤ ਮਿਲਦੀ ਹੈ ਅਤੇ ਡਿਪਰੈਸ਼ਨ ਵੀ ਘੱਟ ਹੋ ਜਾਂਦਾ ਹੈ। ਨੰਬਰ 29, ਅਦਰਕ ਦਾ ਇੱਕ ਟੁਕੜਾ ਚੂਸਣ ਨਾਲ ਲੱਗੀ ਹੋਈ ਹਿਚਕੀ ਤੋਂ ਰਾਹਤ ਮਿਲਦੀ ਹੈ। ਨੰਬਰ 30, ਜੇ ਤੁਹਾਡਾ ਦੰਦਾਂ ਦਾ ਦਰਦ ਕਮ ਨਹੀਂ ਹੁੰਦਾ ਤਾਂ ਤੁਸੀਂ ਹਲਦੀ, ਲੌਂਗ, ਫਟਕਰੀ ਨੂੰ ਮਿਲਾ ਕੇ ਇੱਕ ਪਾਊਡਰ ਬਣਾ ਕੇ ਦੰਦਾਂ ਦੀ ਮਾਲਿਸ਼ ਕਰੋ। ਇਸ ਨਾਲ ਤੁਹਾਨੂੰ ਬਹੁਤ ਰਾਹਤ ਮਿਲੇਗੀ। ਨੰਬਰ 31, ਜੇ ਤੁਹਾਡੇ ਪੈਰ ਦਰਦ ਕਰਦੇ ਹਨ ਤਾਂ ਤੁਸੀਂ ਰੋਜ਼ਾਨਾ ਪਾਣੀ ਗਰਮ ਕਰਕੇ ਉਸ ਵਿੱਚ ਲੂਣ ਤੇ ਫਟਕਰੀ ਤੇ ਦੇਸੀ ਤੇਲ ਮਿਲਾ ਕੇ 15 ਤੋਂ 10 ਮਿੰਟ ਤੱਕ ਬੈਠੋ, ਤੁਹਾਨੂੰ ਕਾਫੀ ਰਾਹਤ ਮਿਲੇਗੀ। ਨੰਬਰ 32, ਅਦਰਕ ਅਤੇ ਨਿੰਬੂ ਦਾ ਪਾਣੀ ਪੀਣ ਨਾਲ ਖੂਨ ਸਾਫ਼ ਰਹਿੰਦਾ ਹੈ ਅਤੇ ਚਿਹਰੇ ਤੇ ਵੀ ਚਮਕ ਆ ਜਾਂਦੀ ਹੈ। ਨੰਬਰ 33, ਸੌਣ ਤੋਂ ਪਹਿਲਾਂ ਗੁੜ ਦਾ ਇੱਕ ਟੁਕੜਾ ਨੂੰ ਗਰਮ ਪਾਣੀ ਨਾਲ ਖਾਣ ਨਾਲ ਪੱਥਰੀ ਜਲਦੀ ਟੁੱਟ ਜਾਂਦੀ ਹੈ। ਨੰਬਰ 34, ਅੰਜੀਰ ਖਾਣ ਨਾਲ ਵਜ਼ਨ ਵੱਧ ਜਾਂਦਾ ਹੈ ਤੇ ਪਾਚਨ ਸ਼ਕਤੀ ਬਿਹਤਰ ਹੁੰਦੀ ਹੈ ਅਤੇ ਕਬਜ਼ ਤੋਂ ਵੀ ਰਾਹਤ ਮਿਲਦੀ ਹੈ। ਇਹ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤਾਂ ਸਾਨੂੰ ਪਤਾ ਲੱਗ ਸਕੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਹੈ। ਮਿਲਾਂਗੇ ਅਗਲੀ ਵੀਡੀਓ ਵਿੱਚ।